ਅਮਰੀਕਾ ਦੇ ਵਿੱਚ ਔਰਤਾਂ ਨੇ ਨਵਾਂ ਬਿਜ਼ਨਸ ਸ਼ੁਰੂ ਕਰਤਾ ਵਾ ਬ੍ਰੈਸਟ ਮਿਲਕ ਵੇਚਣ ਦਾ। ਜਿਨ੍ਹਾਂ ਨੇ ਬੱਚਿਆਂ ਦੀਆਂ ਮਾਵਾਂ ਨਹੀਂ ਹੁੰਦੀਆਂ, ਉਹਨਾਂ ਬੱਚਿਆਂ ਨੂੰ ਇਹ ਬ੍ਰੈਸਟ ਮਿਲਕ ਵੇਚਿਆ ਜਾਂਦਾ ਪਿਆ ਵਾ। ਜਿਹੜੇ ਬਾਡੀ ਬਿਲਡਰ ਆ, ਉਹ ਇਹ ਦੁੱਧ ਜਿਹੜਾ ਵਰਤਦੇ ਆ। ਉਹਨਾਂ ਦਾ ਇਹ ਮੰਨਣਾ ਕਿ ਮਾਂ ਦਾ ਦੁੱਧ ਪੀਣ ਨਾਲ ਜਿਹੜੀ ਆ ਬਾਡੀ ਛੇਤੀ ਗਰੋ ਹੁੰਦੀ ਆ, ਇਮਿਊਨ ਸਿਸਟਮ ਜਿਹੜਾ ਵਧੀਆ ਰਹਿੰਦਾ ਵਾ। ਇਸ ਕਰਕੇ ਜਿਹੜੇ ਉੱਥੋਂ ਦੇ ਜਿਮ ਲਾਉਂਦੇ ਆ, ਜਿਹੜੇ ਬਾਡੀ ਬਿਲਡਰ ਆ, ਉਹ ਵੀ ਇਹ ਜਿਹੜਾ ਦੁੱਧ ਮੁੱਲ ਲੈ ਕੇ ਪੀਂਦੇ ਆ। ਆਹ ਜਿਹੜੀ ਤੁਸੀਂ ਔਰਤ ਦੇਖਦੇ ਪਏ ਜੇ, ਇਹ ਇੱਕ ਦਿਨ ਦਾ ਹਜ਼ਾਰ ਡਾਲਰ ਦਾ ਦੁੱਧ ਵੇਚ ਦਿੰਦੀ ਆ। ਮਤਲਬ ਕਿ ਸਤਾਸੀ ਹਜ਼ਾਰ ਰੁਪਏ ਦਾ ਦੁੱਧ ਇੱਕ ਦਿਨ 'ਚ ਇਹ ਔਰਤ ਜਿਹੜੀ ਵੇਚ ਦਿੰਦੀ ਆ ਆਪਣਾ। ਲੋ ਕਿੱਡਾ ਵੱਡਾ ਬਿਜ਼ਨਸ ਆ। ਤੇ ਪਿੱਛੇ ਜੇ ਇੱਕ ਔਰਤ ਨੇ ਜਿਹੜਾ ਵਰਲਡ ਰਿਕਾਰਡ ਵੀ ਬਣਾਇਆ ਸੀਗਾ। ਇਸ ਔਰਤ ਨੇ ਆਪਣਾ ਛੱਬੀ ਸੌ ਪੰਤਾਲੀ ਲੀਟਰ ਜਿਹੜਾ ਬ੍ਰੈਸਟ ਮਿਲਕ ਦਾਨ ਕੀਤਾ ਸੀਗਾ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੀਆਂ ਮਾਵਾਂ ਨਹੀਂ ਹੈਗੀਆਂ ਤੇ ਉਹਨਾਂ ਨੂੰ ਦੁੱਧ ਦੀ ਲੋੜ ਸੀ, ਤੇ ਸਾਢੇ ਤਿੰਨ ਲੱਖ ਬੱਚਿਆਂ ਦੀ ਜਾਨ ਬਚਾਈ ਸੀ ਆਪਣਾ ਦੁੱਧ ਦੇ ਕੇ। ਛੱਬੀ ਸੌ ਪੰਤਾਲੀ ਲੀਟਰ, ਤੋਂ ਹਿਸਾਬ ਲਾ ਲਓ ਕਿੰਨਾ ਦੁੱਧ ਹੁੰਦਾ ਵਾ। ਤੇ ਇਸ ਔਰਤ ਨੇ ਵਰਲਡ ਰਿਕਾਰਡ ਬਣਾਇਆ ਵਾ ਆਪਣਾ ਇੰਨੇ ਦੁੱਧ ਨਾਲ ਇੰਨੇ ਬੱਚਿਆਂ ਦੀ ਜਾਨ ਬਚਾਉਣ ਦਾ। ਔਰਤ ਦੀ ਉਮਰ ਹੈਗੀ ਆ ਛੱਤੀ ਸਾਲ, ਜਿਹਨੇ ਵਰਲਡ ਰਿਕਾਰਡ ਬਣਾਇਆ ਵਾ।